ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਨਿਊ ਵੀਡੀਓ। ਤੇ ਵੀਡੀਓ ਆਪਾਂ ਅੱਜ ਸਟਾਰਟ ਕਰ ਰਹੇ ਹਾਂ ਮੇਰੇ ਅੰਸ਼ ਪੁੱਤ ਦੇ ਨਾਲ। ਇਹਦੀ ਅੱਜ ਮਾਲਸ਼ਾ ਮੁਲਸ਼ਾ ਕਰਕੇ, ਧੁੱਪ ਵਧੀਆ ਨਿਕਲੀ ਸੀ, ਇਸ ਕਰਕੇ ਆਪਾਂ ਮਾਲਸ਼ਾ ਮੁਲਸ਼ਾ ਕਰਕੇ ਇਹਨੂੰ ਨਹਾ ਨਵਾ ਨਮੂ ਕੇ ਤੇ ਆਪਾਂ ਦਿੱਤਾ ਸੁਲਾ। ਮੇਰੀ ਤਬੀਅਤ ਜਿਹੜੀ ਹੈਗੀ ਆ ਕਾਫੀ ਖਰਾਬ ਚੱਲ ਰਹੀ ਆ। ਐਕਚੁਅਲੀ ਬਹੁਤ ਜ਼ਿਆਦਾ ਕੋਲਡ ਐਂਡ ਫੀਵਰ ਹੋ ਰੱਖਿਆ ਮੈਨੂੰ, ਸੋ ਜਿਹਦੇ ਕਾਰਨ ਮੈਂ ਕੱਲ੍ਹ ਵੀ ਸ਼ੂਟ ਨਹੀਂ ਕਰ ਪਾਈ। ਪਹਿਲਾਂ ਠੰਡ ਜੀ ਜਮਾਂ ਘੱਟ ਗਈ ਸੀਗੀ ਤੇ ਹੁਣ ਇੱਕੋ ਦਮ ਫੇਰ ਠੰਡ ਨੇ ਇੰਨਾ ਕੁ ਕਰ ਰੱਖਿਆ ਨਾ ਕਿ ਜਾਂਦੀ ਜਾਂਦੀ ਠੰਡ ਕੰਮ ਖਰਾਬ ਕਰ ਗਈ, ਸਾਰੀ ਠੰਡ 'ਚ ਬਚਾ ਰੱਖਿਆ। ਤਾਂ ਮੈਂ ਸੋਚਿਆ ਚਲੋ ਫ੍ਰੀ ਸੀ ਮੈਂ ਤਾਂ ਵਲੌਗ ਸ਼ੂਟ ਕਰ ਲੈਂਦੇ ਹਾਂ। ਮੈਂ ਇਹੀ ਸੋਚ ਰਹੀ ਸੀ ਨਾ, ਆਪਾਂ ਸਾਰਿਆਂ ਨੇ ਦੇਖਿਆ ਕਿ ਹੁਣ ਨਿਊਜ਼ ਆ ਰਹੀ ਹੈ ਨਾ, ਇੱਕ ਫੈਮਿਲੀ ਦੇ ਬਾਰਾਂ ਤੋਂ ਚੌਦਾਂ ਮੈਂਬਰ ਜਿਹੜੇ ਸੀਗੇ ਨਾ, ਉਹ ਨਹਿਰ ਦੇ ਵਿੱਚ ਡਿੱਗ ਗਈ, ਭਾਖੜਾ ਨਹਿਰ ਦੇ ਵਿੱਚ ਉਹਨਾਂ ਦੀ ਗੱਡੀ, ਕਿਤੋਂ ਮੈਰਿਜ ਤੋਂ ਵਾਪਸ ਆ ਰਹੇ ਸੀਗੇ। ਤੇ ਮੈਂ ਨਾ ਬਹੁਤ ਸੋਚਦੀ ਹਾਂ, ਹੋ ਸਕਦਾ ਤੁਸੀਂ ਵੀ ਸੋਚਦੇ ਹੋ ਹਨਾ, ਵੀ ਧੁੰਦਾਂ ਪੈਣੋਂ ਹਟ ਗਈਆਂ ਸੀ, ਚੰਗੀਆਂ ਭਲੀਆਂ ਧੁੱਪਾਂ ਲੱਗਣ ਲੱਗ ਗਈਆਂ ਸੀ। ਪਰ ਉਹ ਕਹਿੰਦੇ ਨੇ ਨਾ ਕਿ ਪਰਮਾਤਮਾ ਹਨਾ ਲਿਖੀ ਸੀ ਉਹਨਾਂ ਦੀ ਇੱਦਾਂ, ਜੇ ਸ਼ਾਇਦ ਧੁੰਦਾਂ ਨਾ ਪੈਂਦੀਆਂ ਤੇ ਇਹ ਹਾਦਸਾ ਨਹੀਂ ਹੋਣਾ ਸੀ, ਉਹਨਾਂ ਦਾ ਬਚਾਅ ਰਹਿ ਜਾਂਦਾ, ਪਰ ਇੱਕੋ ਪਰਿਵਾਰ ਦੇ ਮੈਂਬਰਾਂ ਨੇ ਜਾਣਾ ਸੀ, ਪਰਮਾਤਮਾ ਨੇ ਜਿੱਦਾਂ ਲਿਖੀ ਸੀ। ਧੁੰਦਾਂ ਪੈਣ ਦੇ ਕਾਰਨ ਉਹਨਾਂ ਨੂੰ ਜਿਹੜਾ ਹੈਗਾ ਮੈਪ ਹੈ ਨਾ, ਗੂਗਲ ਮੈਪ ਆਪਾਂ ਯੂਜ਼ ਕਰਦੇ ਹਾਂ, ਤਾਂ ਪਿੰਡਾਂ ਦੇ ਵਿੱਚ ਕਹਿੰਦੇ ਨਾ ਗੂਗਲ ਮੈਪ ਯੂਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹ ਮੈਪ ਦੇ ਥਰੂ ਹੀ ਜਾ ਰਹੇ ਸੀ। ਜਿਹੜੀ ਭਾਖੜਾ ਨਹਿਰ ਸੀਗੀ ਨਾ, ਤੇ ਉਹ ਨਹਿਰ ਉਹਨਾਂ ਨੂੰ ਰਸਤਾ ਦਿਖਾਈ ਦੇ ਰਿਹਾ ਸੀ, ਮਤਲਬ ਮੈਪ ਦੇ ਵਿੱਚ ਇੱਕ ਸੜਕ ਸ਼ੋਅ ਕਰਦੀ ਸੀ, ਜਿਹਦੇ ਕਾਰਨ ਉਹਨਾਂ ਨੇ ਉੱਧਰ ਨੂੰ ਧੁੰਦ ਦੇ ਵਿੱਚ ਉਹ ਗੱਡੀ ਮੋੜਤੀ ਤੇ ਜਿਹੜੀ ਉਹਨਾਂ ਦੀ ਗੱਡੀ ਸੀ ਉਹ ਨਹਿਰ ਦੇ ਵਿੱਚ ਜਾ ਡਿੱਗੀ। ਤਾਂ ਗੂਗਲ ਮੈਪ 'ਤੇ ਭਈ ਮੈਂ ਤਾਂ ਐਵੇਂ ਕਵਾਂ, ਆਪਾਂ ਐਵੇਂ ਹਵਾ ਤਾਂ ਕਰ ਨਹੀਂ ਸਕਦੇ। ਮੈਨੂੰ ਗੂਗਲ ਮੈਪ ਨਾ ਤਾਂ ਯੂਜ਼ ਕਰਨਾ ਆਉਂਦਾ, ਨਾ ਹੀ ਆਪਾਂ ਮੈਪ ਮੂਪ ਦੇ ਭਰੋਸੇ 'ਤੇ ਕਦੇ ਗਏ ਹਾਂ। ਅਤੇ ਹੁਣ ਤਾਂ ਮੈਂ ਜਮਾਂ ਹੀ ਨਹੀਂ ਯੂਜ਼ ਕਰਨ ਦਿੰਦੀ, ਮੇਰੇ ਹਸਬੈਂਡ ਨੂੰ ਵੀ ਨਹੀਂ ਯੂਜ਼ ਕਰਨ ਦਿੰਦੀ। ਮੈਂ ਉਹਨਾਂ ਨੂੰ ਸਾਫ਼ ਕਹਿ ਤਾ ਕਿ ਕੋਈ ਲੋੜ ਨਹੀਂ ਗੂਗਲ ਮੈਪ ਨੂੰ ਯੂਜ਼ ਕਰਨ ਦੀ, ਕਿਉਂਕਿ ਨਹੀਂ ਪਤਾ ਹੁੰਦਾ ਹੈ ਨਾ, ਕਈ ਵਾਰੀ ਆਪਣੇ ਤੋਂ ਆਪਾਂ ਉਹਦਾ ਗਲਤ ਹੀ ਮਤਲਬ ਯੂਜ਼ ਹੋ ਜੇ ਉਹਦਾ। ਜਿਵੇਂ ਹੁਣ ਮੈਂਬਰ ਇੱਕੋ ਪਰਿਵਾਰ ਦੇ ਇੰਨੇ ਚਲੇ ਗਏ ਸਿਰਫ ਇੱਕ ਮੈਪ ਦੇ ਭਰੋਸੇ 'ਤੇ। ਜੇ ਸ਼ਾਇਦ ਉਹ ਮਤਲਬ ਆਪਣੇ ਹਿਸਾਬ ਨਾਲ ਚੱਲਦੇ ਤਾਂ ਉਹਨਾਂ ਨੂੰ ਮੈਪ 'ਤੇ ਭਰੋਸਾ ਸੀ, ਇਸ ਕਰਕੇ ਉਹਨਾਂ ਨੇ ਗੱਡੀ ਜਿਹੜੀ ਹੈਗੀ ਉਧਰ ਨੂੰ ਟਰਨ ਕਰਤੀ, ਉਹਨਾਂ ਨੂੰ ਸੜਕ ਸ਼ੋਅ ਹੋਈ। ਤੁਸੀਂ ਸਾਰਿਆਂ ਨੇ ਖਬਰ ਸੁਣੀ ਵੀ ਹੋਣੀ ਹੈ, ਜਿਨ੍ਹਾਂ ਨੇ ਨਹੀਂ ਸੁਣੀ ਤਾਂ ਉਹ ਸੁਣ ਲਿਓ। ਅਤੇ ਅੱਜ ਆਪਾਂ ਜਿਹੜੀ ਗੱਲ ਕਰਨੀ ਆ, ਕਹਿੰਦੇ ਹੁੰਦੇ ਆ ਨਾ ਵੀ mehkudhillon ਬਾਰੇ ਗੱਲ ਕਰਨੀ ਆ ਮੈਂ। mehkudhillon ਆਪਾਂ ਦੇਖਿਆ ਉਹਨਾਂ ਦਾ ਕੰਟਰੋਵਰਸੀ 'ਚ ਆਉਣਾ ਚਾਹ ਰਹੀ ਸੀ ਹੁਣ। ਅਤੇ ਪਹਿਲਾਂ ਤਾਂ ਮੈਂ ਇੱਕ ਇਹ ਗੱਲ ਕਰਨਾ ਚਾਹੁੰਦੀ ਹਾਂ ਕਿ ਉਹਨੇ ਹਸਬੈਂਡ ਨੇ ਮਤਲਬ ਗੁਰਜਸ ਹੋਰਾਂ ਨਾਲ ਉਹਨਾਂ ਦਾ ਕੋਈ ਰੌਲਾ ਪਿਆ ਸੀ, ਕਹਿੰਦਾ ਸੀ ਵੀ ਸਾਡੇ ਫੈਮਿਲੀ ਮੈਂਬਰਸ ਨੂੰ ਵਿੱਚ ਸ਼ੋਅ ਕੀਤਾ ਅਤੇ ਚਾਰ ਡਾਲਰਾਂ ਦੀ ਖਾਤਰ। ਅਤੇ ਮੈਨੂੰ ਲੱਗਦਾ ਵੀ ਹੁਣ ਵਿਆਹ ਹੋਣ ਤੋਂ ਬਾਅਦ ਮਹਿਕੂ ਨਾਲ, ਕਿਉਂਕਿ ਉਹ ਵੀਡੀਓ ਦੇਖਣ ਤੋਂ ਬਾਅਦ ਇੱਦਾਂ ਲੱਗਦਾ ਸੀਗਾ ਵੀ ਸ਼ਾਇਦ ਉਹ ਮਹਿਕੂ ਨੂੰ ਵਲੋਗਿੰਗ ਕਰਨ ਨਹੀਂ ਦੇਊਗਾ। ਅਤੇ ਮੈਨੂੰ ਲੱਗਦਾ ਹੁਣ ਬਈ ਵਿਆਹ ਹੋਣ ਤੋਂ ਬਾਅਦ ਚਾਰ ਛਿੱਲੜਾਂ ਦਾ ਉਹਨਾਂ ਨੂੰ ਵੀ ਘਾਟਾ ਪੈਣ ਲੱਗ ਗਿਆ।
ਹਾਂਜੀ, ਤਾਂ ਮੈਨੂੰ ਲੱਗਦਾ ਵੀ ਵਿਆਹ ਹੋਣ ਤੋਂ ਬਾਅਦ ਨਾ ਉਹਨਾਂ ਦੇ ਘਰ ਵੀ ਘਾਟਾ ਪੈਣ ਲੱਗ ਗਿਆ। ਇਸੇ ਕਰਕੇ ਵਲੋਗਿੰਗ ਦੇ ਵਿੱਚ ਉਹ ਆਪ ਆਉਂਦਾ ਜਿੱਥੇ ਕਿਤੇ ਜਾਂਦੇ ਆ, ਜਿਵੇਂ ਆਪਾਂ ਦੇਖੀਆਂ ਉਹਨਾਂ ਦੀਆਂ ਵਲੋਗਿੰਗਸ, ਫਸਟ ਰਸੋਈ, ਮਾਸੀ ਘਰੇ ਹੈ ਨਾ, ਵੀ ਐਂਡ ਵੋ, ਉੱਥੇ ਤੱਕ ਉਹਦੀ ਭੈਣ ਵੀ ਵਿੱਚ ਆ ਰਹੀ ਆ। ਬਈ ਹੁਣ ਤੇਰੇ ਫੈਮਿਲੀ ਮੈਂਬਰਸ ਕਿਉਂ ਆ ਰਹੇ ਨੇ ਵਲੋਗ ਦੇ ਵਿੱਚ? ਚੰਗੇ ਡਾਲਰ ਬਣ ਰਹੇ ਨੇ, ਉਹਦੀਆਂ ਵਧੀਆ ਵਿਊਜ਼ ਆ ਰਹੇ ਨੇ, ਤੇ ਹੁਣ ਹੁਣ ਕਿਉਂ ਨਹੀਂ ਰੋਕ ਰਿਹਾ? ਗੁਰਜਸ ਹੋਰਾਂ ਨੂੰ ਕਹਿ ਰਿਹਾ ਸੀ ਵੀ ਚਾਰ ਛਿੱਲੜਾਂ ਦੀ ਖਾਤਰ ਇਹਨਾਂ ਨੇ ਵਲੌਗ ਅਪਲੋਡ ਕਰਤਾ। ਤਾਂ ਇੱਥੋਂ ਆਪਾਂ ਸਾਰੇ ਸਮਝ ਸਕਦੇ ਆ ਵੀ ਉਹ ਕੋਈ ਚਾਰ ਛਿੱਲੜਾਂ ਦਾ ਮੈਟਰ ਨਹੀਂ ਸੀਗਾ, ਮੈਟਰ ਤਾਂ ਕੋਈ ਹੋਰ ਹੀ ਸੀ। ਤੇ ਚਲੋ ਆਪਾਂ ਇਸ ਮੁੱਦੇ ਤੇ ਗੱਲ ਨਹੀਂ ਕਰਦੇ। ਕਹਿੰਦੇ ਜਿਹੜੇ ਲੋਕ ਆ ਨਾ, ਆਪਣੇ ਆਮ ਇਨਸਾਨ ਹਨਾ, ਤੁਸੀਂ ਸਾਰੇ ਲਾ ਲਓ ਜਾਂ ਮੈਨੂੰ ਵੀ ਵਿੱਚ ਇਨਕਲੂਡ ਕਰ ਲਓ, ਕਹਿੰਦੇ ਪੁਰਾਣੀਆਂ ਤੋਂ ਪੁਰਾਣੀਆਂ ਗੱਲਾਂ ਕੱਢ ਲੈ ਆਉਂਦੇ ਨੇ। ਤਕਰੀਬਨ ਛੇ ਮਹੀਨੇ ਪਹਿਲਾਂ ਉਹ ਮੁੰਡੇ ਦੀ ਇੱਕ ਇੰਟਰਵਿਊ ਹੋਈ ਸੀ ਜਿਹਦੇ ਨਾਲ ਮਹਿਕੂ ਦਾ ਵਿਆਹ ਹੋਇਆ। ਮੈਂ ਇੱਕ ਵੀਡੀਓ ਕਲਿੱਪ ਐਡ ਕਰਦੀ ਹਾਂ, ਦੇਖਿਓ ਤੁਸੀਂ।
ਵੀ ਇੱਕ ਹੋਰ ਹੈਗੀ। ਫੇਰ ਕੀ, ਉਹ ਕਹਿੰਦੀ ਵੀ ਚੱਲ ਵੀ ਹੁਣ ਮੈਂ ਤਾਂ ਚੱਲੀ। ਦੂਜੀ ਨੂੰ ਪਤਾ ਲੱਗਿਆ ਵੀ ਆ ਇਹਦੀ ਇੱਕ ਹੋਰ ਹੈਗੀ, ਵੀ ਐਡਵਾਂਸ ਇੱਕ ਹੁੰਦੀ ਹੈਗੀ। ਤੇ ਮੈਂ ਤਾਂ ਇਹ ਨਹੀਂ ਪਤਾ ਵੀ ਇੱਥੇ ਮੈਂ ਹੁਣ ਦਿਖਾ ਦਿੰਦਾ ਵੀ ਜਿਵੇਂ ਦਿੱਲੀ ਵਗ ਜਾ।
ਇੱਥੋਂ ਹੁਣ ਆਪਾਂ ਵੀਡੀਓ ਸੁਣ ਕੇ ਹਿਸਾਬ ਲਾ ਸਕਦੇ ਹਾਂ ਵੀ ਇਹ ਬੰਦਾ ਕਿੰਨਾ ਕੁ ਕਰੈਕਟਰ ਪੱਖੋਂ ਸਹੀ ਆ, ਹਨਾ। ਤੇ mehkudhillon ਕਹਿ ਰਹੀ ਆ ਵਲੌਗ ਦੇ ਵਿੱਚ ਵੀ ਤੁਸੀਂ ਸਾਰੇ ਕਹਿੰਦੇ ਹੋ ਇੱਕ ਟੈਕਸੀ ਡਰਾਈਵਰ ਆ, ਮੇਰੇ ਹਸਬੈਂਡ ਬਹੁਤ ਚੰਗੇ ਨੇ, ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਂ ਲੱਕੀ ਆ, ਫਿਰ ਕੀ ਹੋਇਆ ਉਹ ਡਰਾਈਵਰ ਆ ਤਾਂ, ਤੇ ਆਪਣੇ ਹੱਕ ਦੀ ਕਮਾਈ ਕਰਦਾ ਹਨਾ। ਯਾਰ ਡਰਾਈਵਰ ਮਾੜੇ ਨਹੀਂ ਹੁੰਦੇ, ਹੱਕ ਦੀ ਕਮਾਈ ਕਰਦਾ ਸਹੀ ਆ, ਪਰ ਆ ਜਿਹੜਾ ਇੰਟਰਵਿਊ ਦੇ ਵਿੱਚ ਉਹਨੇ ਬੋਲਿਆ ਉਹ ਕੀ ਸੀ? ਕਹਿੰਦਾ ਇਹ ਮੇਰੀ Delhi ਜਾਊਂਗਾ, Delhi ਮੇਰੀ ਗਰਲਫ੍ਰੈਂਡ ਆ, Himachal ਜਾਊਂਗਾ, Himachal ਮੇਰੀ ਗਰਲਫ੍ਰੈਂਡ ਆ, ਜੇ ਇੱਕ ਨਾਲ ਟੁੱਟ ਜਾਂਦੀ ਹੈ ਬਈ ਦੂਜੀ ਤਿਆਰ ਹੁੰਦੀ ਹੈ, ਦੂਜੀ ਨਾਲ ਟੁੱਟ ਗਈ ਤੀਜੀ ਤਿਆਰ ਆ। ਇਹੋ ਜਿਹੇ ਇਨਸਾਨ ਨਾਲ ਵਿਆਹ ਕਰਾਇਆ, ਐਨੀ ਇੰਡੀਪੈਂਡੈਂਟ ਗਰਲ ਹੋਣ ਤੋਂ ਬਾਅਦ। ਮੈਂ ਪਰਸਨਲੀ ਦੱਸਦੀ ਹਾਂ, ਜੇ ਇਹ ਵੀਡੀਓ ਮੇਰੇ ਸਾਹਮਣੇ ਮੇਰੇ ਹਸਬੈਂਡ ਦੀ ਕੋਈ ਇੱਦਾਂ ਦੀ ਵੀਡੀਓ ਆ ਜੇ ਨਾ, ਵੀ ਮੈਥੋਂ ਤਾਂ ਬਰਦਾਸ਼ਤ ਨਾ ਹੋਵੇ। ਉਹ ਫਿਰ ਵੀ ਲੋਕਾਂ ਨੂੰ ਸਫਾਈਆਂ ਦੇ ਰਹੀ ਹੈ। ਚਲੋ ਆਪਣੀ ਆਪਣੀ ਥਿੰਕਿੰਗ ਆ। ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਭਰਾਵਾ, ਹੁਣ ਨਾ ਕੋਈ Delhi ਦੁੱਲੀ ਜਿੱਧਰ ਨੂੰ ਵੀ ਜਾਣਾ ਤੂੰ ਹਨਾ, Delhi ਜਾਣਾ, Himachal ਜਾਣਾ, ਹੁਣ ਨਾ ਕੋਈ ਇੱਦਾਂ ਦੀਆਂ ਗਰਲਫ੍ਰੈਂਡਸ ਰੱਖੀ, ਕਿਉਂਕਿ ਮੈਰਿਜ ਇੱਕ ਵਾਰੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ, ਅਤੇ ਮੈਨੂੰ ਲੱਗਦਾ ਪਹਿਲੀ ਵਾਰ ਹੀ ਜਿਹੜੀ ਹੁੰਦੀ ਆ ਉਹੀ ਨੇਪਰੇ ਚੜ੍ਹਦੀ ਆ, ਉਹੀ ਹੀ ਨਿਭਾਉਣੀ ਚਾਹੀਦੀ ਹੈ, ਕਿਉਂਕਿ ਉਸ ਤੋਂ ਬਾਅਦ ਤਾਂ ਸੌਦੇ ਹੀ ਹੁੰਦੇ ਨੇ, ਹੋਰ ਕੁਛ ਨਹੀਂ ਹੁੰਦਾ। ਤਾਂ ਅੱਜ ਦੀ ਵੀਡੀਓ ਦੇ ਵਿੱਚ ਮੈਂ ਇਹਨਾਂ ਬਾਰੇ ਇੰਨੀ ਕੁ ਗੱਲ ਕਰਨਾ ਚਾਹੁੰਦੀ ਸੀ। ਹੁਣ ਤੁਹਾਨੂੰ ਦਿਖਾਉਂਦੀ ਹਾਂ ਲਵਲੀਨ ਦਾ ਹਾਲ। ਦੁੱਧ ਮੇਰਾ ਗਰਮ ਹੋ ਗਿਆ, ਸੋ ਮੈਂ ਪਹਿਲਾਂ ਤੁਹਾਨੂੰ ਲਵਲੀਨ ਦਿਖਾਉਂਦੀ ਹਾਂ, ਫਿਰ ਆਪਾਂ ਪੀਂਦੇ ਹਾਂ ਆ ਕੇ ਦੁੱਧ। ਅੰਸ਼ਦੀਪ ਸੋ ਰਿਹਾ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਲਵਲੀਨ ਦਾ ਹਾਲ। ਇੱਧਰ ਦੇਖੋ, ਹੇ ਆ ਦੇਖੋ।
ਵੇ ਮੈਂ ਤਾਂ ਗੇਮ ਖੇਡੀ ਨਾ।
ਦੇਖੀ ਕੀ ਤਰੀਕਾ ਹੈ। ਇੱਧਰ ਦੇਖ ਲਓ, ਇਹ ਆ ਪੱਟ ਤੇ ਗੇਮ ਨੇ। ਦੇਖੋ ਇੱਧਰ ਗੇਮਾਂ ਚੱਲਦੀਆਂ।